ਨੀਟੂ, ਤੁਸੀਂ ਅੱਜ ਚੁਣਾਵ ਪ੍ਰਚਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਧੰਨਵਾਦ।
ਬਾਈਕ ਦੇ ਉੱਤੇ ਨਿਕਲੇ ਹੋਏ ਹੋ ਤੁਸੀਂ।
ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲੂੰਗਾ, ਸਾਰੇ ਧਰਮ ਮੇਰੇ ਸਤਿਕਾਰਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਸੱਚੇ ਦਰਬਾਰ ਕੀ ਜੈ। ਦੇਖੋ ਦੇਸ਼ ਵਾਸੀਓ, ਮੈਂ ਤੁਹਾਡੇ ਵਾਸਤੇ ਖੜਾ ਆਇਆ ਵਾਂ। ਜੇ ਮੋਦੀ ਸਾਹਿਬ ਮਹਿੰਗਾਈ ਘੱਟ ਕਰ ਦੇਣ, ਜੇ ਮੋਦੀ ਸਾਹਿਬ ਸਿਲੰਡਰਾਂ ਦੇ ਰੇਟ ਸਸਤੇ ਕਰ ਦੇਣ, ਜੇ ਮੋਦੀ ਸਾਹਿਬ ਜਿਹੜੇ ਸਰਕਾਰੀ ਬੰਦੇ ਲੱਗੇ ਆ ਉਹਨਾਂ ਦੀ ਪੈਨਸ਼ਨ ਲਾਗੂ ਕਰ ਦੇਣ, ਜੇ ਮੋਦੀ ਸਾਹਿਬ ਸਿਲੰਡਰ ਸਸਤੇ ਕਰ ਦੇਣ, ਐਜੂਕੇਸ਼ਨ ਦੇ ਦੇਣ, ਮੈਡੀਕਲ ਦੇ ਦੇਣ, ਮੈਂ ਇਲੈਕਸ਼ਨ 'ਚ ਨਹੀਂ ਖੜਾ ਹੋਊਂਗਾ। ਔਰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜੀ ਮਣੀਪੁਰ ਦੇ ਵਿੱਚ ਕਾਂਡ ਦੇ ਵਿੱਚ ਦੋ ਕੁੜੀਆਂ ਦਾ 100 ਬੰਦੇ ਨੇ ਰੇਪ ਕਰਕੇ ਉਹਨਾਂ ਨੂੰ ਗੋਲੀ ਮਾਰਤੀ ਸੀ, ਉੱਥੋਂ ਦੇ ਮੁੱਖ ਮੰਤਰੀ ਨੇ 2 ਮਹੀਨੇ ਨੈਟ ਬੰਦ ਕੀਤਾ ਸੀਗਾ। ਉਸ ਮੁੱਖ ਮੰਤਰੀ ਨੂੰ ਫਾਂਸੀ ਦੇ ਦਿਓ। ਮੈਂ ਬੀਜੇਪੀ ਜਾਣ ਨੂੰ ਤਿਆਰ ਹਾਂ, ਅਗਰ 1 ਰੁਪਈਆ ਵੀ ਲਊਂਗਾ ਮੈਂ। ਕਿਉਂ ਕਿ ਉਹਨੇ ਧੀਆਂ ਭੈਣਾਂ ਦੀ ਕਦਰ ਨਹੀਂ ਕੀਤੀ, ਉਹਨੇ ਜ਼ੁਲਮ ਨੂੰ ਰੋਕਿਆ ਸੀਗਾ। ਜਿਹੜਾ ਬੰਦਾ ਦੋਸ਼ੀ ਹੈ ਉਹ ਅੱਜ ਜ਼ੁਲਮ ਨੂੰ ਰੋਕਦਾ। ਉਹਨਾਂ 100 ਬੰਦੇ ਨੇ ਰੇਪ ਕੀਤਾ ਕੁੜੀਆਂ ਦਾ ਤੇ ਬੀਜੇਪੀ ਸਰਕਾਰ ਨੇ ਉਹਨਾਂ ਬੰਦਿਆਂ ਦਾ ਸਾਥ ਦਿੱਤਾ। ਦੁੱਖ ਇਸ ਚੀਜ਼ ਦਾ ਵਾ।
ਕਿੱਦਾਂ ਚੱਲਦਾ ਪਿਆ ਵਾ?
ਹਾਂਜੀ।
ਕਿੱਦਾਂ ਰਿਸਪੌਂਸ?
ਪ੍ਰਚਾਰ ਸਾਨੂੰ ਪਹਿਲਾਂ ਇਹਨਾਂ ਨੇ ਪਰਮਿਸ਼ਨਾਂ ਨਹੀਂ ਦਿੱਤੀਆਂ, ਹੁਣ ਪਰਮਿਸ਼ਨਾਂ ਮਿਲ ਗਈਆਂ ਤੇ ਹੁਣ ਆਪਾਂ ਚੱਲੇ ਆ। ਆਜ਼ਾਦ ਬੰਦੇ ਨਾਲ ਹਮੇਸ਼ਾ ਧੱਕਾ ਕਰਦੇ ਆ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਇੰਡੀਆ ਦੇ ਚੋਣ ਕਮਿਸ਼ਨਰ ਸਾਹਿਬ ਨੂੰ ਵੀ ਚੋਣ ਕਮਿਸ਼ਨਰ ਸਾਹਿਬ, ਜੇ ਤੁਸੀਂ ਸਾਨੂੰ 7 ਦਿਨ ਦਿੱਤੇ ਸੀਗੇ, 7 ਤੋਂ ਲੈ ਕੇ 14 ਤੱਕ, ਦੋ ਤੁਸੀਂ ਛੁੱਟੀਆਂ ਕਰ ਦਿੱਤੀਆਂ, 5 ਦਿਨ ਦਿੱਤੇ, 5 ਦਿਨਾਂ ਦਾ ਅਸੀਂ ਕੀ ਕਰ ਲੈਣਾ ਸੀਗਾ? ਵਾਰਾਣਸੀ ਵਿੱਚ ਸਾਨੂੰ 3 ਦਿਨ ਮਿਲੇ, ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ, ਸੋਮਵਾਰ ਮੋਦੀ ਸਾਹਿਬ ਨੇ ਉਹਦੇ ਸਾਹਮਣੇ ਰੈਲੀ ਕਰ ਦਿੱਤੀ ਕਚਹਿਰੀ ਸਾਹਮਣੇ, ਮੰਗਲਵਾਰ ਫਾਰਮ ਭਰਨ ਚੱਲ ਗਏ, ਸਾਨੂੰ ਅੰਦਰ ਨਹੀਂ ਵੜਨ ਦਿੱਤਾ। ਇਹ ਧੱਕਾ ਵਾ।
ਮੁੱਦੇ ਕੀ ਹੈ ਤੁਹਾਡੇ?
ਮੁੱਦੇ ਮੈਂ ਕਹਿੰਦਾ ਮੈਨੂੰ 4 ਘੰਟੇ ਵਾਸਤੇ ਸਿਰਫ ਪ੍ਰਧਾਨ ਮੰਤਰੀ ਬਣਾ ਕੇ ਤਾਂ ਦੇਖੋ, ਮੈਂ ਇੰਡੀਆ ਅਮੀਰ ਕਰ ਦੂੰਗਾ 4 ਘੰਟੇ 'ਚ, ਜਿਹੜਾ ਕਿ 50 ਸਾਲ 'ਚ ਨਹੀਂ ਕਰ ਸਕਦੇ, 100 ਸਾਲ ਵੀ ਲੱਗੇ ਰਹਿਣ ਤਾਂ ਵੀ ਨਹੀਂ ਕਰ ਸਕਦੇ।
ਜਲੰਧਰ 'ਚ ਕਿੱਦਾਂ ਕੰਪੀਟੀਸ਼ਨ ਦੇਖ ਰਹੇ ਹੋ?
ਜਲੰਧਰ 'ਚ ਮੈਨੂੰ ਅਗਰ ਮੈਂ ਇੱਕ ਐਮਪੀ, ਇੱਕ ਦਿਨ 'ਚ ਐਮਪੀ ਬਣੂੰਗਾ, ਦੂਜੇ ਦਿਨ ਜਲੰਧਰ ਵਾਲਿਆਂ ਦਾ ਮੁੱਲ ਨਹੀਂ, ਪੰਜਾਬ ਦਾ ਮੁੱਲ ਮੋੜੂੰਗਾ ਮੈਂ। ਬਹੁਤ ਵੱਡੀ ਕੁਰਬਾਨੀ ਹੈ ਕਿ ਮੈਂ ਦੇ ਰਿਹਾ।
ਸਾਰਾ ਪ੍ਰਚਾਰ ਇਸ ਬਾਈਕ ਤੇ ਕੀਤਾ ਜਾਊਗਾ?
ਇਸ ਬਾਈਕ ਤੇ ਕਰੂੰਗਾ ਜੀ।
ਬਾਈਕ ਸਪੈਸ਼ਲ ਤਿਆਰ ਕਰਾਈ ਗਈ?
ਨਹੀਂ ਜੀ, ਇਹ ਦੇਖੋ, ਮੇਰੇ ਗਰੀਬ ਬੰਦੇ ਕੋਲ ਪੈਸੇ ਹੈ ਨਹੀਂਗੇ ਤੇ ਮੈਂ ਜਿੰਨੇ ਕੁ ਜੋਗਾ ਹੈਗਾ, ਮੈਂ ਜਿੰਨੀ ਕੁ ਔਕਾਤ ਹੈ, ਮੇਰੀ ਔਕਾਤ ਤੋਂ ਆਪਾਂ ਬਾਹਰ ਨਹੀਂ ਜਾ ਸਕਦੇ। ਔਰ ਇਹ ਆਪਾਂ ਗੱਲ ਕਰੀਏ, ਮਾੜਾ ਦਿਖਾਓ ਪਾਪਾ ਜੀ, ਫਾਰਮ ਦਿਖਾਓ ਮੇਰਾ। ਸੰਵਿਧਾਨ ਨੂੰ ਅਸੀਂ ਲੈ ਕੇ ਚੱਲੇ ਹਾਂ। ਸੰਵਿਧਾਨ ਹੈ ਤੇ ਰਾਸ਼ਟਰਪਤੀ ਹੈ, ਸੰਵਿਧਾਨ ਹੈ ਤੇ ਪ੍ਰਧਾਨ ਮੰਤਰੀ ਹੈ, ਸੰਵਿਧਾਨ ਹੈ ਤੇ ਮੁੱਖ ਮੰਤਰੀ ਹੈ, ਸੰਵਿਧਾਨ ਹੈ ਤੇ ਇੱਕ ਐਮਪੀ ਹੈ, ਸੰਵਿਧਾਨ ਹੈ ਇੱਕ ਐਮਐਲਏ, ਸੰਵਿਧਾਨ ਹੈ ਤੇ ਕੌਂਸਲਰ ਹੈ, ਸੰਵਿਧਾਨ ਹੈ ਤੇ ਪਿੰਡ ਦਾ ਸਰਪੰਚ ਹੈ। ਔਰ ਇਹ ਬੰਦੇ ਜਿਹੜੇ ਗੱਦਾਰ ਬੰਦੇ ਨਾ, ਗੱਦਾਰ ਬੰਦੇ, ਇਹ ਕਹਿੰਦੇ ਸਾਡੇ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਕਹਿੰਦੇ ਆ ਜੋ ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਰ ਗਏ ਨਾ, 16-16 ਘੰਟੇ ਦੀ ਡਿਊਟੀ ਸੀ, 8 ਘੰਟੇ ਕਰ ਦੇ ਗਏ। ਸੰਵਿਧਾਨ ਹੱਥ 'ਚ ਫੜਿਆ ਵਾ, ਉਂਗਲੀ ਤਾਂਹ ਕਰ ਗਏ ਕਿ ਸਾਡੇ ਵਰਗਾ ਕੰਮ ਕੋਈ ਨਹੀਂ ਕਰ ਸਕਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਵਰਗਾ ਕੰਮ ਕੋਈ ਸੋਚ ਕੇ ਨਹੀਂ ਕਰ ਸਕਦਾ। ਕੋਈ ਮੰਤਰੀ ਚਾਹਵੇ ਹੁਣ ਇਹਨਾਂ ਨੂੰ ਚੈਲੰਜ ਕਰੇਗਾ ਆ ਕੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਉਹਦਾ ਹਾਲ ਵੋਟਾਂ 'ਚ ਹੀ ਤੁਹਾਨੂੰ ਪਤਾ ਲੱਗੇਗਾ ਬਸ।